U S A study visa ਦੇ ਪ੍ਰੋਸੈਸ ਦੀ ਕਾਸਟ ਤੁਹਾਨੂੰ ਦੱਸਾਂਗੇ, ਜੋ ਕਿ ਅਫੀਸ਼ੀਅਲ ਕਾਸਟ ਹੋਵੇਗੀ। ਪਲੱਸ ਟੂ ਤੋਂ ਬਾਅਦ ਤੁਹਾਡਾ ਗੈਪ ਹੈ, ਗ੍ਰੈਜੂਏਸ਼ਨ ਤੋਂ ਬਾਅਦ ਤੁਹਾਡਾ ਗੈਪ ਹੈ, ਓਵਰਆਲ ਛੇ ਬੈਂਡ ਤੁਹਾਡੇ ਐਕਸੈਪਟ ਕਰ ਰਹੇ, ਈਚ ਮੈਟਰ ਨਹੀਂ ਕਰਦੇ ਨੇ ਇਸ ਦੇ ਵਿੱਚ। ਤਾਂ ਵੀਜ਼ਾ ਤੋਂ ਪਹਿਲਾਂ ਸਿਰਫ ਦੋ ਇਹ ਮੇਜਰ ਕਾਸਟ ਹੁੰਦੇ ਨੇ ਜਿਹੜੇ ਤੁਹਾਨੂੰ ਪੇ ਕਰਨੇ ਪੈਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਦਵਿੰਦਰ DAGS Education ਤੇ ਇਮੀਗ੍ਰੇਸ਼ਨ ਤੋਂ ਅੱਜ ਤੁਹਾਡੇ ਸਾਹਮਣੇ ਫਿਰ ਤੋਂ ਹਾਜ਼ਰ ਹੋਏ ਹਾਂ U S A study visa ਬਾਰੇ ਇੱਕ ਇਨਫੋਰਮੇਟਿਵ ਵੀਡੀਓ ਲੈ ਕੇ। ਇਸ ਤੋਂ ਪਹਿਲਾਂ ਅਸੀਂ U S A study visa ਦੇ ਪ੍ਰੋਸੈਸ ਦੇ ਬਾਰੇ ਇੱਕ ਓਵਰਵਿਊ ਦਿੱਤਾ ਸੀਗਾ ਵੀਡੀਓ ਦੇ ਵਿੱਚ, ਉਸ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਹੋਊਗਾ, ਉਹ ਵੀ ਜਰੂਰ ਜਾ ਕੇ ਦੇਖਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਤੇ ਵੀ ਜਰੂਰ ਹਿੱਟ ਕਰ ਦਿਓ ਤਾਂ ਕਿ ਤੁਸੀਂ ਸਾਡੀ ਅਪਡੇਟ ਸਾਰਿਆਂ ਤੋਂ ਪਹਿਲਾਂ ਪ੍ਰਾਪਤ ਕਰੋ। DAGS Education ਤੇ Immigration study visa, visitor visa ਅਤੇ ਸਪਾਊਸ ਓਪਨ ਵਰਕ ਪਰਮਿਟ ਦੇ ਵਿੱਚ ਡੀਲ ਕਰਦਾ ਹੈ। ਵੀਜ਼ਾ ਪ੍ਰੋਸੈਸ ਦੇ ਸੰਬੰਧੀ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਜਾਂ ਫਿਰ ਸਾਡੀ ਕਿਸੇ ਵੀ ਬ੍ਰਾਂਚ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ। ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਇਸ ਵਿੱਚ ਅਸੀਂ U S A study visa ਦੇ ਪ੍ਰੋਸੈਸ ਦੀ ਕਾਸਟ ਤੁਹਾਨੂੰ ਦੱਸਾਂਗੇ, ਜੋ ਕਿ ਅਫੀਸ਼ੀਅਲ ਕਾਸਟ ਹੋਵੇਗੀ। ਅਫੀਸ਼ੀਅਲ ਕਾਸਟ ਦੀ ਗੱਲ ਕਰੀਏ ਤਾਂ ਸਾਰਿਆਂ ਤੋਂ ਵੱਡਾ ਪੋਜ਼ਿਟਿਵ ਪੁਆਇੰਟ ਜਿਹੜਾ U S A ਦਾ, ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਕਿ ਯੂਨੀਵਰਸਿਟੀ ਤੇ ਕਾਲਜ ਦੀ ਫੀਸ ਜਿਹੜੀ ਹੈ ਵੀਜ਼ਾ ਲੱਗਣ ਤੋਂ ਬਾਅਦ ਜਾਂਦੀ ਹੈ। ਉਸ ਤੋਂ ਪਹਿਲਾਂ ਸਿਰਫ ਆਪਣੇ ਦੋ ਜਾਂ ਚਾਰ ਅਫੀਸ਼ੀਅਲ ਖਰਚੇ ਹੁੰਦੇ ਆ। ਉਹ ਹੁੰਦੇ ਨੇ ਜੀ ਸੈਵਿਸ ਆਈਡੀ ਦਾ ਖਰਚਾ ਪਲੱਸ ਐਮਬੈਸੀ ਫੀਸ। ਤਾਂ ਸੈਵਿਸ ਆਈਡੀ ਜਿਹੜੀ ਹੁੰਦੀ ਹੈ, ਉਸ ਦੀ ਤੁਹਾਨੂੰ ਫੀਸ ਪੇ ਕਰਨੀ ਪੈਂਦੀ ਹੈ ਸਾਢੇ ਤਿੰਨ ਸੌ ਯੂ ਐਸ ਡਾਲਰ। ਜੇ ਉਹਨੂੰ ਆਪਾਂ ਇੰਡੀਅਨ ਕਰੰਸੀ ਦੇ ਵਿੱਚ ਕਨਵਰਟ ਕਰੀਏ ਤਾਂ ਲਗਭਗ ਪੱਚੀ ਤੋਂ ਲੈ ਕੇ ਸਤਾਈ ਹਜ਼ਾਰ ਰੁਪਏ ਦੇ ਵਿੱਚ ਵੈਰੀ ਕਰਦੀ ਹੈ। ਤੇ ਐਮਬੈਸੀ ਫੀਸ ਹੁੰਦੀ ਹੈ ਜੀ ਇੱਕ ਸੌ ਪਚਾਸੀ ਯੂ ਐਸ ਡਾਲਰ, ਤਾਂ ਉਹ ਪੰਦਰਾਂ ਹਜ਼ਾਰ ਪਲੱਸ ਹੋ ਜਾਂਦੀ ਹੈ। ਗਿਵ ਔਰ ਟੇਕ ਚਾਲੀ ਹਜ਼ਾਰ ਤੋਂ ਲੈ ਕੇ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਤੁਹਾਡੀਆਂ ਜਿਹੜੀਆਂ ਐਮਬੈਸੀ ਫੀਸ ਤੇ ਸੈਵਿਸ ਆਈਡੀ ਫੀਸ ਪੇ ਹੋ ਜਾਂਦੀਆਂ ਨੇ। ਤਾਂ ਵੀਜ਼ਾ ਤੋਂ ਪਹਿਲਾਂ ਸਿਰਫ ਦੋ ਇਹ ਮੇਜਰ ਕਾਸਟ ਹੁੰਦੇ ਨੇ ਜਿਹੜੇ ਤੁਹਾਨੂੰ ਪੇ ਕਰਨੇ ਪੈਂਦੇ ਨੇ। ਰਿਸਕ ਤੁਹਾਡਾ ਸਿਰਫ ਪੰਤਾਲੀ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਰਹਿ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਜੀ ਆਈ ਟਵੰਟੀ ਦੇ ਬਾਰੇ। ਕੁਝ ਗਿਣੀਆਂ ਚੁਣੀਆਂ ਯੂਨੀਵਰਸਿਟੀਜ਼ ਤੁਹਾਨੂੰ ਆਈ ਟਵੰਟੀ ਇਸ਼ੂ ਕਰਨ ਦੇ ਵੀ ਚਾਰਜੇਸ ਲੈਂਦੀਆਂ ਨੇ। ਜ਼ੀਰੋ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਤੱਕ ਕਿਤੇ ਵੀ ਇਸ ਦੇ ਚਾਰਜੇਸ ਹੋ ਸਕਦੇ ਹਨ, ਪਰ majority of universities free of cost ਤੁਹਾਨੂੰ ਆਈ ਟਵੰਟੀ ਦੇ ਦਿੰਦੀਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਜੀ ਰਿਕੁਆਇਰਮੈਂਟਸ ਦੀ। ਬਹੁਤ ਹੀ ਮਿਨੀਮਮ ਰਿਕੁਆਇਰਮੈਂਟਸ ਤੇ ਤੁਸੀਂ U S A the process ਆਪਦਾ ਸਟਾਰਟ ਕਰ ਸਕਦੇ ਹੋ। ਪਲੱਸ ਟੂ ਤੋਂ ਬਾਅਦ ਤੁਹਾਡਾ ਗੈਪ ਹੈ, ਗ੍ਰੈਜੂਏਸ਼ਨ ਤੋਂ ਬਾਅਦ ਤੁਹਾਡਾ ਗੈਪ ਹੈ, ਓਵਰਆਲ ਛੇ ਬੈਂਡ ਤੁਹਾਡੇ ਐਕਸੈਪਟ ਕਰ ਰਹੇ, ਈਚ ਮੈਟਰ ਨਹੀਂ ਕਰਦੇ ਨੇ ਇਸ ਦੇ ਵਿੱਚ।